ਅੱਜ ਅਸੀਂ ਆਸ਼ਰਮ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਰੱਜੀ ਜੀ ਮੌਜੂਦ ਨੇ, ਜੋ ਕਿ ਕਾਫੀ ਚਿਰ ਤੋਂ ਜਿਹੜਾ ਇਸ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਇਹਨਾਂ ਦੀ ਇੱਕ ਅ, ਆਪਾਂ ਕਹਿ ਸਕਦੇ ਰੱਬ ਵੱਲੋਂ ਇੱਕ ਕਮੀ ਆਈ ਹੈ ਕਿ ਇਹ ਜਿਹੜੇ ਆਪਣੀ ਗੱਲਾਂ ਨੇ ਕਲੀਅਰ ਨਹੀਂ ਕਰ ਪਾਉਂਦੇ, ਬੋਲ ਨਹੀਂ ਪਾਉਂਦੇ, ਤਾਂ ਕਰਕੇ ਆਸ਼ਰਮ ਦੇ ਵਿੱਚ ਆ ਗਏ। ਪਰ ਫਿਰ ਵੀ ਆਪਾਂ ਥੋੜੀ ਬਹੁਤੀ ਜਿਹੜੀ ਹੈ ਅ, ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ, ਤੁਹਾਡੇ ਤੱਕ ਪਹੁੰਚਾ ਦਿੰਦੇ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ।
ਠੀਕ ਹੋ? ਕਿੰਨਾ ਟਾਈਮ ਹੋ ਗਿਆ ਆਸ਼ਰਮ ਦੇ ਵਿੱਚ?
ਹਾਂ।
ਪੰਜ ਪੰਜ ਸਾਲ ਹੋ ਗਏ ਨੇ।
ਹਾਂ। ਹਾਂ।
ਤੇ ਤੁਸੀਂ ਦੇਖ ਸਕਦੇ ਹੋ ਰੁਕ ਰੁਕ ਕੇ ਬੋਲਦੇ ਨੇ।
ਸਾਲ।
ਕਹਿੰਦੇ ਆਸ਼ਰਮ ਕਿੱਦਾਂ ਪਹੁੰਚੇ, ਤੇ ਇਹਨਾਂ ਦੇ ਨਾਲ ਦੇ ਨੇ ਦੱਸਿਆ ਕਿ ਆਸ਼ਰਮ ਤਾਂ ਕਰਕੇ ਪਹੁੰਚੇ ਆ ਕਿਉਂਕਿ ਇਹ ਜਿਹੜੇ ਨੇ ਸਟੇਬਲ ਨਹੀਂ ਸੀਗੇ, ਬੋਲ ਨਹੀਂ ਪਾਉਂਦੇ ਸੀਗੇ, ਤੇ ਇਹਨਾਂ ਦੀ ਜਿਹੜੇ ਪੇਰੈਂਟਸ ਦੀ ਡੈਥ ਹੋ ਜਾਂਦੀ ਹੈ, ਤੇ ਡੈਥ ਤੋਂ ਬਾਅਦ ਜਿਹੜਾ ਇਹਨਾਂ ਦੇ ਘਰ ਦੇ ਹੁੰਦੇ, ਯਾਨੀ ਕਿ ਭਰਾ ਭੈਣਾਂ ਹੁੰਦੀਆਂ ਨੇ, ਇਹਨਾਂ ਨੂੰ ਸਾਂਭ ਨਹੀਂ ਪਾਉਂਦੀਆਂ ਤੇ ਇਹਨਾਂ ਨੂੰ ਜਿਹੜਾ ਧੱਕੇ ਮਾਰ ਕੇ ਬਾਹਰ ਜਿਹੜਾ ਕੱਢ ਦਿੰਦੀਆਂ ਨੇ, ਤੇ ਕੋਈ ਬੰਦਾ ਜਿਹੜਾ ਇੱਥੇ ਆ ਕੇ ਇਹਨਾਂ ਨੂੰ ਛੱਡ ਜਾਂਦਾ ਹੈ। ਤੇ ਕਹਾਣੀ ਬਹੁਤ ਜ਼ਿਆਦਾ ਇਹਨਾਂ ਦੀ ਦੁੱਖ ਭਰੀ ਹੈ, ਪਰ ਕਾਰਨ ਸਿਰਫ ਇਹੀ ਹੈ ਕਿਉਂਕਿ ਇਹ ਪ੍ਰੋਪਰ ਜਿਹੜਾ ਬੋਲ ਨਹੀਂ ਪਾਉਂਦੇ, ਕਿਉਂਕਿ ਇਹ ਰੁਕ ਰੁਕ ਕੇ ਬੋਲਦੇ, ਆਪਣੀ ਗੱਲ ਜਿਹੜੀ ਹੈ ਕਲੀਅਰ ਨਹੀਂ ਕਰ ਪਾਉਂਦੇ। ਬੇਬੇ, ਪਰਿਵਾਰ ਦੇ ਵਿੱਚ ਪਤਾ ਹੈ ਕੌਣ ਕੌਣ ਸੀ? ਹੈਂ?
ਹਾਂ।
ਕੌਣ ਸੀ?
ਹਾਂ।
ਭਰਾ?
ਭੈਣਾਂ।
ਭੈਣਾਂ? ਕਿੰਨੇ ਭੈਣਾਂ ਸੀਗੀਆਂ?
ਦੋ।
ਦੋ ਭੈਣਾਂ ਸੀਗੀਆਂ।
ਹਾਂਜੀ।
ਕਹਿੰਦੇ ਦੋ ਭੈਣਾਂ ਸੀ। ਅੱਛਾ, ਉਹਨਾਂ ਕੋਲ ਨਹੀਂ ਰਹੇ ਤੁਸੀਂ?
ਹਾਂ।
ਪੁੱਛਦੀਆਂ ਨਹੀਂ?
ਪੁੱਛ ਰਿਆ।
ਸੋ ਇਹ ਵੀ ਇੱਕ ਕਹਾਣੀ ਹੈ ਕਿ ਜਿਹੜੀ ਦੋ ਭੈਣਾਂ ਨੇ, ਕਹਿੰਦੇ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ ਆਪਸ ਦੇ ਵਿੱਚ, ਪਰ ਇਹ ਵੀ ਇੱਕ ਕਹਾਣੀ ਹੈ ਕਿ ਜਿਹੜੇ ਉਹਨਾਂ ਦੀ ਭੈਣਾਂ ਨੇ ਉਹ ਪੁੱਛਦੀਆਂ ਨਹੀਂ ਹੈਗੀਆਂ।
ਪੁੱਛ ਰਿਆ। ਹਾਂਜੀ। ਹਾਂਜੀ।
ਬਿਮਾਰ ਬਮੂਰ ਹੁੰਦੇ ਮਿਲਣ ਵੀ ਨਹੀਂ ਆਉਂਦੀਆਂ?
ਨਾ। ਨਹੀਂ।
ਕੋਈ ਨਹੀਂ ਮਿਲਣ ਆਉਂਦਾ ਇਹਨਾਂ ਨੂੰ।
ਨਾ। ਹਾਂ।
ਸੋ ਇਹਨਾਂ ਨੂੰ ਕੋਈ ਮਿਲਣ ਵੀ ਨਹੀਂ ਆਉਂਦਾ। ਤੇ ਇੱਕ ਨਾਲ ਦੀ ਨਾਲ ਆਪਾਂ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਹੋਣ ਦੇ ਬਾਵਜੂਦ ਵੀ ਆਸ਼ਰਮ ਦੇ ਵਿੱਚ ਰਹਿ ਰਹੇ ਨੇ। ਇੱਕ ਕਹਾਣੀ ਹੈ, ਇੱਕ ਇੱਦਾਂ ਦੀ ਕਹਾਣੀ ਆ ਕਿ ਜੋ ਕਿ ਪਰਿਵਾਰ ਹੋਣ ਦੇ ਬਾਵਜੂਦ ਵੀ ਆਸ਼ਰਮ ਦੇ ਵਿੱਚ ਰਹਿ ਰਹੀ ਹੈ। ਨਾ ਇਹਨਾਂ ਨੂੰ ਕਿਸੇ ਵੱਲੋਂ ਕੋਈ ਪਿਆਰ ਮਿਲ ਰਿਹਾ, ਨਾ ਹੀ ਕੋਈ ਅ, ਜੇ ਆਪਾਂ ਗੱਲ ਕਰੀਏ ਪਰਿਵਾਰ ਦੀ ਜਾਂ ਉਹਨਾਂ ਦੇ ਮੈਂਬਰਸ ਦੀ ਜਾਂ ਫਿਰ ਭੈਣ ਭਰਾ ਦੀ, ਨਾ ਭੈਣ ਭਰਾ ਪੁੱਛਦੇ ਨੇ। ਬੇਬੇ ਜਿਹੜੇ ਇਕੱਲੀ ਰਹਿੰਦੇ ਨੇ ਤੇ ਇੱਥੇ ਆਸ਼ਰਮ ਦੇ ਵਿੱਚ ਧਿਆਨ, ਇੱਥੇ ਮਨ ਲੱਗ ਰਿਹਾ ਆਸ਼ਰਮ ਦੇ ਵਿੱਚ?
ਹਾਂ।
ਸਭ ਤੋਂ ਪੁਰਾਣੇ ਆ।
ਹਾਂ। ਹਾਂ।
ਅੱਛਾ, ਤੇ ਮਨ ਲੱਗਦਾ ਇੱਥੇ?
ਹਾਂ। ਹਾਂ।
ਅੱਛਾ, ਮੰਮੀ ਵੀ ਕਹਿੰਦੇ ਇੱਥੇ ਹੀ ਪੂਰੀ ਹੋਈ ਹੈ ਤੁਹਾਡੀ?
ਹਾਂਜੀ। ਹਾਂ।
ਅੱਛਾ, ਸੋ ਮੰਮੀ ਵੀ ਇਹਨਾਂ ਦੀ ਜਿਹੜੀ ਹੈ, ਮੰਮੀ ਦੀ ਵੀ ਇੱਥੇ ਡੈਥ ਹੁੰਦੀ ਹੈ ਤੇ ਇਹਨਾਂ ਦੀ ਵੀ ਇੱਥੇ ਜਿਹੜਾ ਬਹੁਤ ਟਾਈਮ ਹੋ ਗਿਆ ਹੈ। ਤੇ ਕੀ ਕਹਿਣਾ ਚਾਹੋਗੇ ਇੱਦਾਂ ਦੇ ਪਰਿਵਾਰ ਬਾਰੇ?
ਹਾਂ।
ਸਾਨੂੰ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਅੱਜ ਅਸੀਂ ਆਸ਼ਰਮ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਰੱਜੀ ਜੀ ਮੌਜੂਦ ਨੇ, ਜੋ ਕਿ ਕਾਫੀ ਚਿਰ ਤੋਂ ਜਿਹੜਾ ਇਸ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਇਹਨਾਂ ਦੀ ਇੱਕ ਅ, ਆਪਾਂ ਕਹਿ ਸਕਦੇ ਰੱਬ ਵੱਲੋਂ ਇੱਕ ਕਮੀ ਆਈ ਹੈ ਕਿ ਇਹ ਜਿਹੜੇ ਆਪਣੀ ਗੱਲਾਂ ਨੇ ਕਲੀਅਰ ਨਹੀਂ ਕਰ ਪਾਉਂਦੇ, ਬੋਲ ਨਹੀਂ ਪਾਉਂਦੇ, ਤਾਂ ਕਰਕੇ ਆਸ਼ਰਮ ਦੇ ਵਿੱਚ ਆ ਗਏ। ਪਰ ਫਿਰ ਵੀ ਆਪਾਂ ਥੋੜੀ ਬਹੁਤੀ ਜਿਹੜੀ ਹੈ ਅ, ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ, ਤੁਹਾਡੇ ਤੱਕ ਪਹੁੰਚਾ ਦਿੰਦੇ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ।
ਠੀਕ ਹੋ? ਕਿੰਨਾ ਟਾਈਮ ਹੋ ਗਿਆ ਆਸ਼ਰਮ ਦੇ ਵਿੱਚ?
ਹਾਂ।
ਪੰਜ ਪੰਜ ਸਾਲ ਹੋ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਰੁਕ ਰੁਕ ਕੇ ਬੋਲਦੇ ਨੇ।
ਹਾਂ। ਹਾਂ, ਸਾਲ।
ਕਹਿੰਦੇ ਆਸ਼ਰਮ ਕਿੱਦਾਂ ਪਹੁੰਚੇ, ਤੇ ਇਹਨਾਂ ਦੇ ਨਾਲ ਦੇ ਨੇ ਦੱਸਿਆ ਕਿ ਆਸ਼ਰਮ ਤਾਂ ਕਰਕੇ ਪਹੁੰਚੇ ਆ ਕਿਉਂਕਿ ਇਹ ਜਿਹੜੇ ਨੇ ਸਟੇਬਲ ਨਹੀਂ ਸੀਗੇ, ਬੋਲ ਨਹੀਂ ਪਾਉਂਦੇ ਸੀਗੇ ਤੇ ਇਹਨਾਂ ਦੀ ਜਿਹੜੇ ਪੇਰੈਂਟਸ ਦੀ ਡੈਥ ਹੋ ਜਾਂਦੀ ਹੈ ਤੇ ਡੈਥ ਤੋਂ ਬਾਅਦ ਜਿਹੜਾ ਇਹਨਾਂ ਦੇ ਘਰ ਦੇ ਹੁੰਦੇ, ਯਾਨੀ ਕਿ ਭਰਾ ਭੈਣਾਂ ਹੁੰਦੀਆਂ ਨੇ, ਇਹਨਾਂ ਨੂੰ ਸਾਂਭ ਨਹੀਂ ਪਾਉਂਦੀਆਂ ਤੇ ਇਹਨਾਂ ਨੂੰ ਜਿਹੜਾ ਧੱਕੇ ਮਾਰ ਕੇ ਬਾਹਰ ਜਿਹੜਾ ਕੱਢ ਦਿੰਦੀਆਂ ਨੇ ਤੇ ਕੋਈ ਬੰਦਾ ਜਿਹੜਾ ਇੱਥੇ ਆ ਕੇ ਇਹਨਾਂ ਨੂੰ ਛੱਡ ਜਾਂਦਾ ਹੈ। ਤੇ ਕਹਾਣੀ ਬਹੁਤ ਜ਼ਿਆਦਾ ਇਹਨਾਂ ਦੀ ਦੁੱਖ ਭਰੀ ਹੈ, ਪਰ ਕਾਰਨ ਸਿਰਫ ਇਹੀ ਹੈ ਕਿਉਂਕਿ ਇਹ ਪ੍ਰੋਪਰ ਜਿਹੜਾ ਬੋਲ ਨਹੀਂ ਪਾਉਂਦੇ, ਕਿਉਂਕਿ ਇਹ ਰੁਕ ਰੁਕ ਕੇ ਬੋਲਦੇ, ਆਪਣੀ ਗੱਲ ਜਿਹੜੀ ਹੈ ਕਲੀਅਰ ਨਹੀਂ ਕਰ ਪਾਉਂਦੇ। ਬੇਬੇ, ਪਰਿਵਾਰ ਦੇ ਵਿੱਚ ਪਤਾ ਆ ਕੌਣ ਕੌਣ ਸੀ? ਹੈਂ,
ਹਾਂ।
ਕੌਣ ਸੀ?
ਹਾਂ।
ਭਰਾ,
ਭੈਣ।
ਭੈਣਾਂ? ਕਿੰਨੇ ਭੈਣਾਂ ਸੀਗੀਆਂ?
ਦੋ।
ਦੋ ਭੈਣਾਂ ਸੀਗੀਆਂ। ਕਹਿੰਦੇ ਦੋ ਭੈਣਾਂ ਸੀ। ਅੱਛਾ, ਉਹਨਾਂ ਕੋਲ ਨਹੀਂ ਰਹੇ ਤੁਸੀਂ?
ਹਾਂ।
ਪੁੱਛਦੀਆਂ ਨਹੀਂ?
ਪੁੱਛਦੇ
ਸੋ ਇਹ ਵੀ ਇੱਕ ਕਹਾਣੀ ਹੈ ਕਿ ਜਿਹੜੀ ਦੋ ਭੈਣਾਂ ਨੇ, ਕਹਿੰਦੇ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ ਆਪਸ ਦੇ ਵਿੱਚ, ਪਰ ਇਹ ਵੀ ਇੱਕ ਕਹਾਣੀ ਹੈ ਕਿ ਜਿਹੜੇ ਉਹਨਾਂ ਦੀ ਭੈਣਾਂ ਨੇ ਉਹ ਪੁੱਛਦੀਆਂ ਨਹੀਂ ਹੈਗੀਆਂ।
ਪੁੱਛਦੇ ਆ। ਹਾਂਜੀ।
ਬਿਮਾਰ ਬਮੂਰ ਹੁੰਦੇ ਮਿਲਣ ਵੀ ਨਹੀਂ ਆਉਂਦੀਆਂ?
ਨਾ। ਨਹੀਂ।
ਕੋਈ ਨਹੀਂ ਮਿਲਣ ਆਉਂਦਾ ਇਹਨਾਂ ਨੂੰ।
ਨਾ। ਹਾਂ।
ਸੋ ਇਹਨਾਂ ਨੂੰ ਕੋਈ ਮਿਲਣ ਵੀ ਨਹੀਂ ਆਉਂਦਾ। ਤੇ ਇੱਕ ਨਾਲ ਦੀ ਨਾਲ ਆਪਾਂ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਹੋਣ ਦੇ ਬਾਵਜੂਦ ਵੀ ਆਸ਼ਰਮ ਦੇ ਵਿੱਚ ਰਹਿ ਰਹੇ ਨੇ। ਇੱਕ ਕਹਾਣੀ ਹੈ, ਇੱਕ ਇੱਦਾਂ ਦੀ ਕਹਾਣੀ ਆ ਕਿ ਜੋ ਕਿ ਪਰਿਵਾਰ ਹੋਣ ਦੇ ਬਾਵਜੂਦ ਵੀ ਆਸ਼ਰਮ ਦੇ ਵਿੱਚ ਰਹਿ ਰਹੀ ਹੈ। ਨਾ ਇਹਨਾਂ ਨੂੰ ਕਿਸੇ ਵੱਲੋਂ ਕੋਈ ਪਿਆਰ ਮਿਲ ਰਿਹਾ, ਨਾ ਹੀ ਕੋਈ ਅ, ਜੇ ਆਪਾਂ ਗੱਲ ਕਰੀਏ ਪਰਿਵਾਰ ਦੀ ਜਾਂ ਉਹਨਾਂ ਦੇ ਮੈਂਬਰਸ ਦੀ ਜਾਂ ਫਿਰ ਭੈਣ ਭਰਾ ਦੀ, ਨਾ ਭੈਣ ਭਰਾ ਪੁੱਛਦੇ ਨੇ। ਬੇਬੇ ਜਿਹੜੇ ਇਕੱਲੀ ਰਹਿੰਦੇ ਨੇ ਤੇ ਇੱਥੇ ਆਸ਼ਰਮ ਦੇ ਵਿੱਚ ਧਿਆਨ, ਇੱਥੇ ਮਨ ਲੱਗ ਰਿਹਾ ਆਸ਼ਰਮ ਦੇ ਵਿੱਚ?
ਹਾਂ।
ਸਭ ਤੋਂ ਪੁਰਾਣੇ ਆ।
ਹਾਂ। ਹਾਂ।
ਅੱਛਾ, ਤੇ ਮਨ ਲੱਗਦਾ ਇੱਥੇ?
ਹਾਂ। ਹਾਂ।
ਅੱਛਾ, ਮੰਮੀ ਵੀ ਕਹਿੰਦੇ ਇੱਥੇ ਹੀ ਪੂਰੀ ਹੋਈ ਹੈ ਤੁਹਾਡੀ?
ਹਾਂਜੀ। ਹਾਂ।
ਅੱਛਾ, ਸੋ ਮੰਮੀ ਵੀ ਇਹਨਾਂ ਦੀ ਜਿਹੜੀ ਹੈ, ਮੰਮੀ ਦੀ ਵੀ ਇੱਥੇ ਡੈਥ ਹੁੰਦੀ ਹੈ ਤੇ ਇਹਨਾਂ ਦੀ ਵੀ ਇੱਥੇ ਜਿਹੜਾ ਬਹੁਤ ਟਾਈਮ ਹੋ ਗਿਆ ਹੈ। ਤੇ ਕੀ ਕਹਿਣਾ ਚਾਹੋਗੇ ਇੱਦਾਂ ਦੇ ਪਰਿਵਾਰ ਬਾਰੇ?
ਤਾਂ।
ਸਾਨੂੰ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.